ਹਾਂ ਜੀ ਬਾਬਾ ਜੀ, ਤਿੰਨ ਤਾਂ ਮੇਮਨੀਆਂ ਨੇ, ਇੱਧਰ ਨੂੰ ਵੜ ਜਾ, ਉਹਨਾਂ ਦੀ ਵੀਡੀਓ ਨਾ ਖਰਾਬ ਹੋਈ। ਤੇ ਆ ਚੌਥਾ ਮੇਮਨਾ ਜੀ। ਬਾਈ ਪਿੱਛੇ ਨੂੰ ਮੜੀ,
ਕੁੰਡੀ ਘੁਮਾ ਲਓ ਇਦਾਂ ਟੇਢੀ ਜੀ।
ਬਹੁਤ ਸੋਹਣਾ ਬੱਕਰਾ ਹੈ। ਚਾਰੇ ਲੈਣੇ ਨੇ ਬਾਬਾ ਜੀ, ਇੱਕੋ ਮੁੱਲ ਵੇਚਣ ਵਾਲਾ ਕਰੀ
ਮੈਂ ਚਾਲੀ ਹਜ਼ਾਰ ਕਰਦਾ ਵਾਂ।
ਨਾ, ਸਹੀ ਲਾਈਨ ਤੇ ਆ ਜਾ। ਅੱਜ ਗਾਹਕ ਮੰਡੀ ਚਾਹਨੀ ਆ ਰੌਲੇ ਕਰਕੇ ਆਪਾਂ ਅੜੀ ਨਹੀਂ ਕਰਨੀ, ਆਪਾਂ ਆਪਣਾ ਮਾਲ ਵੇਚਣਾ।
ਨਹੀਂ ਨਹੀਂ, ਅੜੀ ਤਾਂ ਕਾਹਦੀ ਆ,
ਤੇਰੀ ਵੀ ਰੋਟੀ ਬਣੇ, ਮੇਰੀ ਵੀ ਬਣੇ ਨਾ, ਗਰੀਬਾਂ ਦਾ ਵੀ ਕੰਮ ਬਣੇ, ਉਹਨਾਂ ਦੀ ਵੀਡੀਓ ਬਣੇ ਵਿਚਾਰਿਆਂ ਦੀ। ਆਸ ਕਰਕੇ ਆਏ ਆ ਕਿੰਨੇ ਬੰਦੇ।
ਤੁਸੀਂ ਦੱਸ ਦਿਓ ਹੁਣ।
ਬਈ ਸਾਈ ਕੱਢ ਫਿਰ। ਆਪਾਂ ਸਿਆਣਾ ਬੰਦਾ, ਤੇਰੇ ਨਾਲ ਕੋਈ ਉਹ ਗੱਲ ਨਹੀਂ ਕਰਨੀ।
ਨਹੀਂ ਉਹ ਤਾਂ ਤੈਨੂੰ ਪਤਾ ਹੀ ਹੈ।
ਮੈਂ ਤਾਂ ਗੱਲੇ ਮੁੱਲ ਦੀ ਮੁੱਲ ਦੀ ਗੱਲ ਕਰੂੰ ਜਿਹੜੀ ਤੇਰੇ ਫਿੱਟ ਆਵੇ।
ਪੰਜ
ਉਧਰ
ਚਾਰ ਨਾਗ ਚਾਰ ਆ।
ਚਾਰ
ਚਾਰ
ਪੁੱਛ ਲੈਣਾ, ਪਰ ਦੇਖ ਲੈਣੇ ਚਲੋ ਜੋ ਕਿ ਆਪਾਂ ਨੂੰ ਕੀ ਹੈ।
ਬਣਿਆ ਬਣਾਇਆ।
ਪੰਜ ਪੰਜ ਹਜ਼ਾਰ ਕਹਿੰਦਾ ਬਾਬਾ ਜੀ,
ਨਹੀਂ
ਗੁੱਸਾ ਨਾ ਮੇਰੇ ਤੇ ਕਰੀ, ਅਗਲੇ ਕਹਿੰਦੇ ਨੇ, ਲੈਣ ਵਾਲੇ ਕਹਿੰਦੇ ਨੇ, ਮੈਂ ਤਾਂ ਵਿੱਚ ਵਿਚਾਲੇ ਵਾਲਾ।
ਨਹੀਂ ਨਹੀਂ ਗੁੱਸਾ ਕਾਹਦਾ, ਮੇਰੀ ਗੱਲ ਹੁਣ ਭਾਵੇਂ ਦੋ ਹਜ਼ਾਰ ਕਹਿ ਦੇ।
ਕਿਉਂ ਬਈ ਤਰਨੋਂ ਰਾਜੂ, ਆਪਾਂ ਕਿਹੜਾ ਕੋਈ ਗਲਤ ਬੰਦੇ ਨਹੀਂ ਪਤਾ, ਵਿੱਚ ਵਿਚਾਲੇ ਆ, ਮੰਨ ਨਾ ਮੰਨ। ਫਿਰ ਇਹ ਦੱਸਦੇ ਵੀ ਨਹੀਂ ਹੈਗੇ।
ਚੱਕ ਮੁੰਡਾ ਰਾਜੂ ਤਾਂ
ਹਾਂ ਲਓ ਜੀ ਲਓ, ਇਹ ਦੱਸਦੇ ਵੀ ਨਹੀਂ ਬਾਈ ਹੈਗੇ। ਫਿਰ
ਚਲ ਨਹੀਂ ਦੱਸਦੇ,
ਮਾੜਾ ਤਕੜਾ ਤੇਰਾ ਵਿੱਚੇ ਚਾਰ ਇਕੱਠੇ ਵਿਕਦੇ ਨੇ,
ਉਹ ਵਿਕਦੇ ਤਾਂ ਇਕੱਠੇ ਆ ਰਾਜੂ, ਵਿਕ ਤਾਂ ਜਾਣੀ ਹੈ।
ਫਿਰ ਪੁੱਛ ਲੈ ਕਿੰਨੇ ਕਹਿੰਦਾ ਇਹ ਕਹਿੰਦਾ।
ਫਿਰ ਜਾਇਜ਼ ਦੱਸ ਦੇ।
ਸਾਢੇ ਅੱਠ ਨੂੰ ਦੇਵਾਂ।
ਸਾਢੇ ਅੱਠ ਨੂੰ ਨਹੀਂ ਹੁੰਦੇ
ਨਹੀਂ ਹੁੰਦੇ ਨਹੀਂ
ਇਹ, ਪੰਜ ਨੂੰ ਕਹਿੰਦੇ ਨੇ, ਪਰ ਪੰਜ ਨੂੰ ਮੈਨੂੰ ਘੱਟ ਹੈ, ਮੈਨੂੰ ਪਤਾ ਵੀ ਇਹ ਵੀ ਘਾਟੇ 'ਚ ਨੇ। ਉਹਨਾਂ ਹੱਥ ਕਰ, ਪੂਰੇ ਛੇ ਹਜ਼ਾਰ ਨੂੰ ਮੇਮਨੇ ਵੇਚਤੇ ਤੇਰੇ।
ਨਹੀਂ ਨਹੀਂ ਹੁੰਦੇ।
ਠੀਕ ਹੈ, ਠੀਕ ਹੈ।
ਮਾੜੇ ਤਕੜੇ ਵਿੱਚੇ ਜਾਂਦੇ ਐ।
ਉਹ ਨਹੀਂ, ਮਾੜਾ ਕੋਈ ਹੈ ਹੀ ਨਹੀਂ ਇਹਨਾਂ ਚ, ਸਾਰੇ ਹੀ ਚੰਗੇ ਆ ਬੱਚੇ। ਤੂੰ ਰਾਜੂ ਮੇਰੀ ਗੱਲ, ਮੇਰਾ ਮਾਲ ਸਾਰਾ ਦੇਖ ਕੇ ਆਇਆ, ਬੋਕ ਬੱਕੂ ਸਾਰ ਤੇ ਬਸ ਫਿਰ ਤੇ ਫੇਰ
ਦੇ ਦੇ, ਤੇਰਾ ਐ ਨਾ ਓਕੇ ਦੀ ਰਿਪੋਰਟ ਹੈ, ਤੇਰਾ ਮਾੜਾ ਕੁਛ ਨਹੀਂ।
ਤਾਂ ਮੰਡੀ ਹੈ, ਮੰਡੀ ਦੇ ਤੱਕ
ਸਾਰਾ ਹੁਣ ਬੱਕਰੀਆਂ ਤੂੰ ਦੇਖ ਕੇ ਆਇਆ ਸਾਰਾ ਕੁਝ।
ਜੇ ਚੰਗਾ ਹੈ ਤੇਰਾ ਮਾਲ ਤਾਂ ਹੀ ਵਿਕਿਆ ਰਹੇ ਆ, ਨਹੀਂ ਸਾਨੂੰ ਕੀ ਲੋੜ ਤੀ ਵੇਚਣ ਦੀ। ਹੈ ਵੀ ਵਿੱਚ ਆ ਮੇਮਣਾ ਆ ਗਿਆ, ਆ ਦੇਖੋ ਆ ਮੇਮਣਾ, ਤੇ ਤਿੰਨਾਂ ਮੇਮਨੀਆਂ ਨੇ, ਇਹਨੇ ਪਾਲਣੀਆਂ ਨੇ, ਤੇਰੇ ਹੱਥੋਂ ਬੂਟਾ ਲੱਗ ਜੂ ਦੇ ਘਰੇ।
ਉਹ ਨਹੀਂ, ਉਹ ਲੱਗ ਜੂ ਤਾਂ ਫਿਰ ਮਾੜਾ ਜਿਹਾ ਇੱਧਰੋਂ ਵੀ ਹੋਵੇ, ਇੰਨੀ ਨਹੀਂ ਗੱਲ ਕੋਈ।
ਬਾਈ ਮਾੜਾ ਮੋਟਾ ਦਮ ਹੈਗਾ ਤੁਹਾਡੇ 'ਚ ਹੈ?
ਦਮ ਹੈਗਾ ਜੀ। ਤੂੰ ਕਰਦੇ ਰਾਜੂ ਕਹਿੰਦਾ ਬਹੁਤਾ ਨਾ, ਹਾਂ ਬਹੁਤਾ
ਬਾ ਮੈਂ ਹੀ ਕਰ ਦਵਾਂ, ਛੱਡ ਪਰਾਂ ਫਿਰ, ਕਾਹਨੂੰ
ਕਰ ਦੇ ਕਰ ਦੇ
ਨਾ ਦੇ
ਖਿੱਚਦਾ?
ਕਰ ਦੇ
ਨਾ ਇਹਨਾਂ ਨੂੰ ਮਾਰੀ ਨਾ ਉਹਨਾਂ ਨੂੰ।
ਨਾ ਨਾ, ਮੈਂ ਤਾਂ
ਕਰ ਦੇ ਕਰ ਦੇ
ਬਸ ਬਸ ਕਰਦੇ ਕਰਦੇ ਬਸ ਬਸ ਚੱਲ ਲੈਣੀ ਚੀਜ਼ ਪਸੰਦ ਨਹੀਂ ਵਧੀਆ।
ਰੱਬ ਨੂੰ ਜਾਨ ਦੇਣੀ ਆ ਬਈ, ਮੈਂ ਤਾਂ ਦੋ ਰੁਪਏ ਤੋਂ ਖੁਸ਼ ਹੋ ਕੇ ਲੈਣੇ ਨੇ। ਲੈ ਭਾਈ ਸਾਢੇ ਛੇ ਨੂੰ ਹੋ ਗਏ, ਦੇਣੇ ਨਹੀਂ
ਨਹੀਂ ਹੁੰਦਾ
ਬਸ ਠੀਕ ਹੈ ਫਿਰ।
ਹੁਣ, ਜਾਵਾਂ ਜ਼ਮੀਨ ਦੇਣੇ,
ਨਾ,
ਬਸ ਰਹਿਣ ਦੇ,
ਅੱਠ ਤੋਂ ਘੱਟ ਨਹੀਂ ਦਿੰਦਾ।
ਬਹੁਤ ਰਹਿਣ ਦੇ।
ਅੜੀ ਨਾ ਕਰ,
ਓਏ ਅੜੀ ਨਹੀਂ, ਬੱਚੇ ਵੀ ਦੇਖ ਪੂਰੇ ਪਲੇ ਪਏ ਆ।
ਲੜੀ ਅੱਠ ਪੰਜ ਅੱਠ ਥੋੜਾ ਇੰਨਾ।
ਖੜ ਜਾ ਦੋ ਮਿੰਟ। ਉਰੇ ਆ, ਉਰੇ ਆ, ਤਾਂ ਦੇਣੇ ਤਾਂ ਹੈ ਨਹੀਂ, ਪਰ ਮੈਂ ਤੈਨੂੰ ਭਜਾ ਕੇ ਜਾਊਂਗਾ।
ਉਹ ਖੜੇ ਆ ਬਾਪੂ।
ਪੂਰੇ ਸੱਤ ਨੂੰ ਹੋ ਗਏ, ਚੁੱਪ ਕਰ ਜਾ, ਚੁੱਪ ਕਰ ਜਾਓ।
ਉਹ ਨਹੀਂ ਹੁੰਦੇ।
ਉਹ ਲੈ ਲੈ ਹੁਣ ਤਾਂ ਬਾਪੂ ਬਹੁਤ ਘਟ
ਉਹ ਨਹੀਂ, ਮੈਂ ਕਿਹਾ ਆਖੇ ਵੀ ਲੱਗ।
ਹੈਂ
ਗਏ।
ਫੜ ਲਾ ਰਾਜੂ, ਬਸ ਰਹਿਣ ਦੇ।
ਮੈਂ ਕੋਈ ਨਹੀਂ ਚੋਂ ਪੰਜ ਸੌ ਨੀ ਲੈਣਾ, ਇਹਨਾਂ ਚੋਂ ਦੋ ਸੌ ਦੋ ਸੌ ਹੀ ਲੈਣਾ ਮੈਂ ਤਾਂ ਤੇਥੋਂ,
ਉਹ ਵੀ ਛੋਟਾ ਹੈ।
ਉਹ ਕੋਈ ਨਹੀਂ, ਉਹ ਤਾਂ ਜਿਹੜੇ ਤੇਰੇ ਆ ਉਹ ਤਾਂ ਦੇਣੀ ਆ।
ਅੱਠ ਸੌ ਹੀ ਬਣੂ ਮੇਰਾ ਤਾਂ, ਮੈਥੋਂ ਨਾ ਡਰ,
ਨਹੀਂ,
ਦੇ ਦੇ। ਹੈਂ
ਅੱਠ ਤੋਂ ਘੱਟ ਨਹੀਂ ਦਿੰਦਾ।
ਅੜੀ ਹੈ ਤੇਰੀ?
ਓਏ ਅੜੀ ਨਹੀਂ ਯਾਰ, ਮੈਨੂੰ ਹੁਣ ਦੀਂਦਾ ਮੂਰੇ, ਬੱਚਿਆਂ ਦਾ ਵੀ ਦੀਂਦਾ।
ਲੈ ਦੀਂਦਾ ਮੈਨੂੰ ਵੀ ਯਾਰ, ਨਿਬੜ ਗਏ ਸਾਢੇ ਸੱਤ ਨੂੰ। ਖੋਲ ਬਈ, ਬਸ ਹੁਣ ਚੁੱਪ ਕਰ।
ਬਸ ਚੱਲ ਖੋਲ। ਹੁਣ ਤਾਂ ਹੋ ਹੀ ਗਿਆ, ਹੁਣ ਤਾਂ ਰੀਝ ਹੀ ਪੂਰੀ ਕਰਤੀ, ਹੋ ਗਿਆ।
ਹਾਂ, ਖੁਸ਼ ਕਰਕੇ ਨੂੰ ਛੋੜ, ਜੋ ਮਰਜ਼ੀ ਕਰਦੀ।
ਹੁਣ ਤੂੰ ਖੁਸ਼ ਹੀ ਕਰਤਾ, ਉਹ ਮੰਗੀ ਮੂੰਹ ਮੰਗੀ ਦੇ ਦਿੱਤੀ ਬਸ, ਹੋਰ ਕੀ।
ਬਸ ਠੀਕ ਹੈ,
ਚੱਲ ਠੀਕ ਹੈ, ਖੋਲੋ ਜੀ।
ਹੋ ਗਏ, ਉਹ ਨਹੀਂ ਮੁੱਕਰਦੇ, ਉਹਨਾਂ ਨੂੰ ਵੀ ਆਪਣੇ ਤੇ ਭਰੋਸਾ ਵਿਚਾਰਿਆਂ ਨੂੰ।
ਹਾਂ ਵਾਹ, ਹੋ ਗਏ, ਉਹਨਾਂ ਦੇ ਕੁਝ ਨਹੀਂ ਹੈਗੀ ਆ। ਚਲੋ ਜੀ, ਖੋਲੋ ਖੋਲੋ, ਚਲੋ ਜੀ, ਕਰੋ ਬਸ।
ਨਹੀਂ ਬੱਚੇ ਹੀ ਚੰਗੇ ਆ।
ਉਹ ਚੰਗੇ ਤੇ ਹੀ ਲਾਇਆ ਜੀ, ਲਾਇਆ।
ਆ ਬੱਚੇ ਵਿਕੇ ਜੀ ਸਾਢੇ ਸੱਤ ਸੱਤ ਹਜ਼ਾਰ ਨੂੰ।
ਦੇਖ ਲਓ ਵਧੀਆ, ਕੰਨ ਦੇ ਮੂੰਹ ਜਿਹਾ ਦਿਖਾਓ।
ਬਾਈਆਂ ਨੂੰ, ਦੇਖਣ ਵਾਲਿਆਂ ਨੂੰ, ਵੀਡੀਓ ਵਾਲਿਆਂ ਨੂੰ ਦੱਸਦੇ ਹਾਂ ਅਸੀਂ ਵੀ ਜਿਨ੍ਹਾਂ ਜਿਨ੍ਹਾਂ ਦੇ ਚੈਨਲਾਂ ਦੀ ਵੀਡੀਓ ਦੇਖੋਗੇ, ਸਾਰਿਆਂ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ।
ਬਿਲਕੁਲ ਸਬਸਕ੍ਰਾਈਬ ਵੀ ਕਰੋ।
ਸਚਾਈ ਦਾ ਸੌਦਾ ਸਾਢੇ ਸੱਤ ਹਜ਼ਾਰ ਨੂੰ, ਪੂਰੇ ਵਧੀਆ ਕੁਆਲਿਟੀ ਦੇ ਬੱਚੇ ਐ ਤੇ ਕੰਨਾਂ ਕੁੰਨਾਂ ਵਾਲੇ, ਪੂਰੀ ਕੰਨਾਂ ਦੀ ਕੁਆਲਿਟੀ ਤੇ ਚੰਗੇ ਲਾਲ ਡੱਬੇ, ਜੋ ਕਿ ਬੇਗੇ ਲਹਿਰੇ ਵਾਲਿਆਂ ਦੀ ਬਲੱਡ ਲਾਈਨ, ਆਪਣੇ ਦੇਵ ਬਾਈ ਦੀ ਬਲੱਡ ਲਾਈਨ ਚੱਲੀ ਹੋਈ ਹੈ ਤੇ ਇਹਨਾਂ ਦਾ ਇੱਕੋ ਹੀ ਕਾਰੋ ਪਰਿਵਾਰ ਹੈ ਸਾਰਾ।
ਕਰ ਕਰ ਦੇ ਕਰੀ
ਲਾਣੇਦਾਰ ਆਇਆ ਬੇਗੇ ਲਹਿਰੇ ਤੋਂ। ਚੰਗੀਆਂ ਬੱਕਰੀਆਂ ਦੇ ਲਵੇ ਰੱਖੀਆਂ ਹੋਈਆਂ, ਮੇਰਾ ਖਿਆਲ ਚਾਲੀ ਪੰਜਾਹ।
ਹੈਗੀਆਂ ਜੀ,
ਚੰਗਾ ਇੱਕ ਤਾਂ ਬੋਕ ਆ ਖੜਾ, ਇੱਕ ਦੋ ਘਰੇ ਵੀ ਹੋਣਗੇ, ਚੰਗੇ ਬੋਕ ਨੇ।
ਘਰੇ ਹੈਗੇ ਤੈਨੂੰ।
ਜਿਹੜਾ ਬਾਈ ਦੇਵ ਲਵੇ ਡੱਬਾ ਬੋਕ ਹੁੰਦਾ ਸੀ ਨਾ, ਉਹ ਬਲੱਡ ਲਾਈਨ ਚੋਂ ਉਹਨਾਂ ਦਾ ਖੂਨ ਹੈ ਇਹ ਸਾਰਿਆਂ ਦਾ। ਕਿਉਂ ਸਾਨੂੰ ਸਾਰੇ ਪਿੰਡਾਂ ਦਾ ਪਤਾ ਵੀ ਕਿਹੜੇ ਚੰਗਾ, ਕਿਹੜੇ ਮੰਦਾ ਹੈ।
ਉਹਦਾ ਭੇਜ ਤਾ।
ਸਾਨੂੰ ਤਾਂ ਦੱਸਣਾ ਤਾਂ ਲੱਗਦਾ ਹੀ ਅਗਲੇ ਨੂੰ।
ਚਲੋ ਹੋ ਗਿਆ ਜੀ, ਚਲੋ ਜੀ।
ਅਗਲਾ ਕਹਿੰਦਾ ਰਾਜੂ ਹੋਰੀ ਰਿਜ਼ਲਟ ਨਹੀਂ ਦੱਸਦੇ। ਇਹ ਰਿਜ਼ਲਟ ਵੀ ਤੁਹਾਨੂੰ ਵੀਡੀਓ ਰਾਹੀਂ ਅਸੀਂ ਦੱਸਤਾ
ਹੁਣ ਇਹਨਾਂ ਨੂੰ ਵੀ ਵਧੀਆ ਪੰਨੀ, ਇਹ ਵੀ ਅੱਗੇ ਤਿਆਰੀ ਕਰਨ।
ਵੀ ਇਹਨਾਂ ਨੂੰ ਵੀ ਮਹਾਰਾਜ ਵਾਧਾ ਕਰੇ, ਵਿਚਾਰਿਆਂ ਨੇ ਨਵਾਂ ਕੰਮ ਛੇੜਿਆ, ਪਾਲ ਲੈਣਗੇ।
ਹਾਂ, ਵਾਧਾ ਕਰਿਆ ਜੀ ਬਸ। ਹਾਂ, ਬਹੁਤ ਵਧੀਆ ਨੇ ਬੱਕਰੇ।
ਇਹਦੇ ਹੱਥੋਂ ਬੂਟਾ ਲੱਗ ਗਿਆ ਇਹਨਾਂ ਦੇ ਘਰੇ।
ਹਾਂ, ਬਹੁਤ ਵਧੀਆ ਨੇ, ਬਹੁਤ ਵਧੀਆ, ਬਿਲਕੁਲ ਬਿਲਕੁਲ,
ਠੀਕ ਹੈ ਨਾ ਗੱਲ? ਮਹਾਰਾਜ ਵਾਧਾ ਕਰਨ ਵਾਲਾ ਪਰਮਾਤਮਾ ਹੈ।
ਬੇਸ਼ੱਕ।
ਲਿਆਓ ਬਾਈ ਪੈਸੇ ਦਿਓ, ਪੈਸੇ ਦੇਈਏ ਲਾਣੇਦਾਰ।
ਲਓ ਜੀ, ਕਰੋ ਮੂੰਹ ਮਿੱਠਾ ਕਰਾਓ।
ਉਰੇ ਆ ਜਾ ਤੂੰ ਮੇਰੇ ਲਵੇ, ਵੀਡੀਓ 'ਚ ਆ ਜਾ।
ਆ ਜਾ ਰਾਜੂ ਦਾ ਮੂੰਹ ਮਿੱਠਾ ਕਰਾਓ ਗੁੜ ਨਾਲ।
ਉਹ ਕੋਈ ਨਹੀਂ, ਆਪੀ ਹੋ ਜਾਊ। ਆਪਣਾ ਹੱਕ ਕੋਈ ਨਹੀਂ ਰੱਖਦਾ,
ਇਹ ਪੈਸੇ ਨਾਲ ਹੁੰਦਾ ਰਾਜੂ ਦਾ, ਤਾਂ ਗੁੜ ਨਾਲ ਨਹੀਂ ਹੁੰਦਾ।
ਆਪਣਾ ਹੱਕ ਕੋਈ ਨਹੀਂ ਰੱਖਦਾ, ਕੋਈ ਨਹੀਂ।
ਹਾਂ, ਕੋਈ ਨਹੀਂ ਰੱਖਦਾ, ਕੋਈ ਨਹੀਂ।
ਹਾਂਜੀ, ਸਾਢੇ ਸੱਤ ਨੂੰ ਹੋਇਆ ਹੈ।
ਤੀਹ ਹੋ ਗਿਆ, ਤੀਹ ਹੋ ਗਿਆ ਫਿਰ।
ਆ ਸਾਈ ਵਾਲਾ ਮੈਨੂੰ ਦੇ।
ਅਜੇ ਰੱਖ ਲਾ।
ਲਓ ਜੀ ਮਹਾਰਾਜ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਜੀ, ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ।
ਠੀਕ
ਤੀਹ ਦੁਬਾਰਾ ਗਿਣ ਲਓ ਜੀ। ਆਹ ਤੁਹਾਡਾ ਸਾਈ ਵਾਲਾ ਜੀ ਫੜੋ।
ਕੋਈ ਨਹੀਂ, ਬਸ ਇਹ ਤੇਰੇ ਕੰਨੀ ਵਗ ਜੂ।
ਕੋਈ ਨਹੀਂ ਤੇ ਕਿਆ ਹੀ ਨਾ ਲਵਾਂਗੇ ਬਾਈ।
ਠੀਕ ਹੈ।
ਆ ਲਓ ਜੀ, ਰਬੜ ਲਾ ਲਓ।
ਚਾਰ ਨਗਾ।
ਚਾਰ ਨੇ ਜੀ, ਇੱਕੋ ਹੀ ਬਲੱਡ ਲਾਈਨ ਦੇ, ਇੱਕੋ ਹੀ ਖੂਨ ਦੇ ਬੱਚੇ ਚੰਗੇ ਨੇ। ਪੂੰਛਾਂ ਮਾਛਾਂ ਤੋਂ ਬਾਲ ਲਾ ਦਿਓ ਮਾੜੇ ਮਾੜੇ ਕੈਂਚੀ ਨਾਲ।
ਠੀਕ ਹੈ ਜੀ।
ਹਾਂ, ਬਾਕੀ ਲੂਣ ਝਾੜ ਜਾਣਗੇ ਹੁਣ ਇਹ। ਇਹਨਾਂ ਨੂੰ ਲੈ ਜਾਓ ਉੱਥੋਂ ਮੂੰਗਫਲੀ ਦਾ ਪੱਤਾ, ਜੰਡੀ ਦਾ ਲੌਂਗ, ਦਾਣੇ ਰਲਾ ਕੇ, ਕੱਚੀਆਂ ਡੇਕਾਂ ਤੂੰ ਤਾਂ ਜੇ ਨਾ ਪਾਇਓ ਹਜੇ, ਕੱਚਾ ਫਟਵਾਰਾ ਨਾ, ਗਰਮੈਸ਼ ਚ ਮੋਕ ਲੱਗ ਜੂਗੀ।
ਅੱਛਾ ਜੀ।
ਇਹ ਕੱਤੇ ਦੇ ਮਹੀਨੇ ਪੱਕ ਜੂ ਪੱਤਾ, ਜਿੰਨਾ ਮਰਜ਼ੀ ਪਾਈ ਜਾਇਓ।
ਰਾਜੂ ਦਾ ਨੰਬਰ ਲੈ ਲਿਆ ਆਪਣੇ ਕੋਲ।
ਹਾਂ, ਐਂ ਤਾਂ ਰੱਬ ਦੀ ਮਰਜ਼ੀ ਆ, ਸਾਡੀਆਂ ਭੇਡਾਂ ਮਰ ਗਈਆਂ ਸਾਡੇ ਸਾਹਮਣੇ, ਕੀ ਕਰ ਸਕਦੇ ਆ? ਕੁਦਰਤ ਦਾ ਕੀ ਪਤਾ ਕਿਹੜੇ ਰੰਗ ਦਿਖਿਆ ਦੇ।
ਇਹ ਤਾਂ ਹੈਗਾ ਜੀ।
ਕਿਉਂ ਜੀ? ਇਹ ਕਾਹਦਾ ਚਿੱਪੀ ਆ ਗਈ? ਉਹ ਬਦਲ ਕੇ ਦੇ ਦਿਓ ਜੀ, ਕੋਈ ਨਾ ਤੈਨੂੰ ਸਹੀ ਦੇਵਾਂਗੇ ਜੀ। ਆਹ ਖਰਾ ਕਰੋ ਜੀ,
ਹਾਂ, ਖਰਾ ਬਾਕੀ ਦਾ
ਆਹ ਲਾ ਲਓ ਇਹਦੇ ਰਾਵੜ ਸ਼ੱਕ ਛੋੜ ਉਹਨਾਂ ਨੂੰ ਮਾੜਾ ਮੋਟਾ ਖੁਰਮੋਕਲਾ ਕਰਦੇ, ਲਿਖਿਆਈ ਤੁਹਾਡੀ ਆਪੋ ਉਹਦੀ।
ਮਾਨ ਤਾਨ ਤਾਂ ਹੈ।
ਹਾਂ ਚਲ ਉਹਨੇ ਰੱਖਣੇ ਨੇ, ਉਹ ਕਿਹੜਾ ਵਿਚਾਰਾ ਵਪਾਰੀ ਆ ਵੀ ਗਾਹਾਂ ਵੇਚੂਗਾ।
ਤਾਂ ਕੰਮ ਆ, ਕੰਮ ਦੇ ਵਿੱਚ ਚੱਲਦਾ ਹੀ ਆ।
ਕਿਉਂ ਜੀ? ਉਹ ਤਾਂ ਰੱਖੂਗਾ ਉਹਨਾਂ ਨੂੰ।
ਬਿਲਕੁਲ।
ਖੁਰ ਮੋਕਲਾ ਕਰਦੇ, ਜੋ ਮਰਜ਼ੀ ਜਿਹੜਾ ਤੇਰਾ ਜੀ ਕਰੇ, ਕੋਈ ਧੱਕਾ ਨਹੀਂ ਤੇਰੇ ਨਾਲ। ਸ਼ੱਕ ਬਈ ਲੈਣਾ ਤੇਰਾ।